ਕਰੀ ਹੈ ਨਾ।
ਆਵਾਜ਼ ਚੈੱਕ ਕਰ ਲਾ। ਬੋਲੋ ਜੀ। ਇਹਦੀ ਆਵਾਜ਼ ਵਾਲੇ ਬੰਦ ਤਾਂ ਨਹੀਂ ਹੋਊ।
ਪਹਿਲਾਂ ਆ ਲਾਇਓ ਚੰਗਾ। ਕਿਹੜੇ ਨਾਥ ਦਾ ਚੇਲਾ ਸਿਰ ਤੇ ਬਾਵਰੀਆਂ, ਕਿਹੜੇ ਨਾਥ ਦਾ।
ਨਾਲਿਆਂ ਤੇ ਲਾਉਣਾ
ਉਹ ਤਾਂ ਕੁਛ ਨਹੀਂ ਹੁੰਦਾ। ਉਹ ਕਿਹੜਾ ਆਪਾਂ ਕਿਸੇ ਬਾਬੇ ਨੂੰ ਬੋਲਦੇ ਆ।
ਸਹੀ ਹੈ ਜੀ।
ਚਲੋ
ਠੀਕ ਹੈ।
ਚੱਲ ਪਹਿਲਾਂ ਮੈਨੂੰ ਬੋਲ ਲੈਣ ਦੇ, ਬੋਲ ਲੈਣ ਦੇ ਤੇਰਾ ਨਾਮ ਅਮਨਾ ਖਾਨ।
ਨੀ ਲਾਲ ਲੀੜਿਆਂ 'ਚ ਬੈਠੀ ਨੀ ਤੂੰ ਮੱਚਦੀ, ਨੀ ਸ਼ਗਨਾਂ ਦਾ ਚੂੜਾ ਪਾ ਲਿਆ ਨੀ, ਯਾਦਾਂ ਤੇਰੀਆਂ, ਹਾਏ ਯਾਦਾਂ ਤੇਰੀਆਂ, ਸਹੀ ਹੈ।
ਬਾਅਦ ਚ ਕਰ
ਯਾਦਾਂ ਤੇਰੀਆਂ।
ਆਵਾਜ਼ ਆਉਂਦੀ, ਆਵਾਜ਼ ਪੂਰੀ ਆਵਾਜ਼ ਲੇਟ ਆਉਂਦੀ ਹੈ। ਆਵਾਜ਼ ਚੈੱਕ ਕਰ ਲੈ ਬਸ।
ਆਵਾਜ਼ ਚੈੱਕ ਕਰ ਆਵਾਜ਼। ਲੱਗਣੇ ਕੁਆਰੀਏ ਨੀ, ਉਹ ਸਾਨੂੰ ਕਾਹਨੂੰ ਦੱਸਿਆ, ਲੱਗਣੇ ਕੁਆਰੀਏ ਸਾਨੂੰ ਕਾਹਨੂੰ ਦੱਸਿਆ, ਤੇਰਾ ਨੀ ਪਿਆਰ।
ਬੋਲਦਾ ਤਾਂ ਨਹੀਂ ਕਮਰਾ। ਚਲੋ ਇੱਕ ਮਿੰਟ, ਤੇਰਾ ਨਾਮ ਅਮਨਾ ਖਾਨ।
ਤੁਹਾਡਾ ਮੂੰਹ ਉਧਰ ਹੋਣਾ ਚਾਹੀਦਾ ਬਾਬੇ ਵੱਲ।
ਸਾਡਾ ਮੂੰਹ ਵੀ ਹੈ।
ਬਾ ਕੋਈ ਨਹੀਂ, ਕੋਈ ਚੱਕਰ ਨਹੀਂ। ਠੀਕ ਹੈ, ਬਸ ਠੀਕ।
ਓਕੇ।
ਸਹੀ ਹੈ ਜੀ, ਠੀਕ ਹੈ।
ਚਲੋ ਹਾਂ, ਇੱਕ ਮਿੰਟ ਚੁੱਪ ਰਹੋ।
ਠੀਕ ਹੈ, 3 2 1 ਐਕਸ਼ਨ।
ਲੈ ਵੀ ਅੱਜ ਆਪਾਂ ਸਾਰੇ ਜਾਣੇ ਮੈਡਮ ਦੇ ਘਰੇ ਇਕੱਠੇ ਹੋਏ ਆ ਤੇ ਜਿੰਨੀ ਵੀ ਸੰਗਤ ਆਈ ਹੈ ਸਾਰਿਆਂ ਨੂੰ ਆਪਣੇ ਸੇਵਾਦਾਰ ਹੈ, ਬਹੁਤ ਅੱਛੇ ਸਿੰਗਰ ਵੀ ਹੈ, ਸੀਰਾ ਖਾਨ ਤੇ ਅਮਨਾ ਖਾਨ, ਇਹ ਦੋਨੇ ਭਰਾ ਧੂੜਕੋਟ ਵਾਲੇ ਆ। ਇਹ ਜਿੱਥੇ ਵੀ ਬਾਬਿਆਂ ਦਾ ਆਪਣਾ ਆਪਾਂ ਦੀਵਾਨ ਲਾਉਨੇ ਆ ਤੇ ਉੱਥੇ ਪਹੁੰਚਦੇ ਆ। ਤੇ ਆਪਾਂ ਦੀਵਾਨ ਸ਼ੁਰੂ ਕਰਨੇ, ਕੁਝ ਕਹਿਣਾ ਚਾਹੁੰਦੀ ਆ ਪੁੱਤ ਤੂੰ? ਮੈਨੂੰ ਲੱਗਦਾ ਤੇਰੇ ਦਿਲ 'ਚ ਆ ਕੋਈ ਗੱਲ।
ਬਾਬਾ ਜੀ, ਮੈਂ ਤੁਹਾਨੂੰ ਆਏ ਕਹਿੰਦੀ ਸੀ, ਬਸਤਰ ਬਦਲ ਲੈਂਦੇ।
ਅੱਛਾ, ਕੱਪੜੇ ਨਵੇਂ ਸਮਾਇਆ ਪੁੱਤ?
ਹਾਂ ਬਾਬਾ ਜੀ।
ਲੈ ਵੀ ਮੈਂ ਕਿਵੇਂ ਕਰਾਂ ਚੇਲਿਆ, ਬਦਲ ਗਏ?
ਬਦਲ ਲਈ। ਹਾਂਜੀ।
ਚਲੋ ਇੱਕ ਮਿੰਟ ਵੀ ਮੈਂ, ਚਲੋ ਆ ਜਾਓ ਪੁੱਤ। ਓ ਸੌਰੀ, ਬਹਿ ਜਾਓ ਪੁੱਤ। ਕਿੱਥੇ ਲੈ ਮੈਨੂੰ ਦੱਸ ਦਿਓ ਮਾੜਾ ਜਿਹਾ।
ਬਾਬਾ ਜੀ, ਇੱਧਰ ਕਮਰੇ 'ਚ ਹੀ ਨੇ।
ਹਾਂ ਠੀਕ ਹੈ, ਚਲੋ ਉਹਨੇ ਲਾ ਲਓ ਸੰਗਤੇ ਰੌਣਕਾਂ।
ਆਏਂ ਕਹਿਣਾ ਸੀ ਬਾਬਾ ਜੀ, ਚੁੱਪ ਕਰਾ।
ਉਹ ਕਿਹੜੇ ਨਾਥ ਦਾ ਚੇਲਾ ਵੇ ਘਰ ਬਾਵਰੀਆਂ, ਕਿਹੜੇ ਨਾਥ ਦਾ ਚੇਲਾ ਵੇ ਘਰ ਬਾਵਰੀਆਂ, ਉਹ ਕਿਹੜੇ ਨਾਥ ਦਾ ਚੇਲਾ ਕਰ ਬਾਬਰੀਆਂ, ਕਿਹੜੇ ਨਾਥ ਦਾ ਚੇਲਾ ਵੇ ਕਰ ਬਾਬਰੀਆਂ। ਆ ਬੱਲੇ ਬੱਲੇ ਸਾਲਾ ਵੇ ਤੇਰੇ, ਤੇਰੀ ਪੌਣ ਮਾਰਦੀ ਗੇੜੇ। ਆ ਬੱਲੇ ਬੱਲੇ ਬਜ਼ੁਰਗਾ ਤੇਰੇ, ਤੇਰੀ ਪੌਣ ਮਾਰਦੀ ਗੇੜੇ। ਆ ਬੱਲੇ ਬੱਲੇ ਬਜ਼ੁਰਗਾ ਤੇਰੇ ਵੇ, ਤੇਰੀ ਪੌਣ ਮਾਰਦੀ ਗੇੜੇ। ਆ ਬੱਲੇ ਬੱਲੇ ਬਜ਼ੁਰਗਾ ਤੇਰੇ, ਤੇਰੀ ਪੌਣ ਮਾਰਦੀ ਗੇੜੇ। ਕਰ ਬਾਬਰੀਆਂ, ਕਿਹੜੇ ਨਾਥ ਦਾ ਚੇਲਾ ਵੇ ਕਰ ਬਾਬਰੀਆਂ, ਕਿਹੜੇ ਨਾਥ ਦਾ ਚੇਲਾ ਵੇ ਕਰ ਬਾਬਰੀਆਂ, ਕਿਹੜੇ ਨਾਥ ਦਾ ਚੇਲਾ ਵੇ ਕਰ ਬਾਬਰੀਆਂ। ਆ ਤੇਰੀ ਪੌਣ ਮਾਰਦੀ ਗੇੜੇ, ਬਾਬਾ ਰੋਕਣ ਵਾਲੇ ਕਿਹੜੇ? ਤੇਰੀ ਪੌਣ ਮਾਰਦੀ ਗੇੜੇ, ਬਾਬਾ ਰੋਕਣ ਵਾਲੇ ਕਿਹੜੇ? ਤੇਰੀ ਪੌਣ ਮਾਰ, ਆ ਤੇਰੀ ਪੌਣ ਮਾਰਦੀ ਗੇੜੇ, ਤੈਨੂੰ ਰੋਕਣ ਵਾਲੇ ਕਿਹੜੇ? ਤੇਰੀ ਪੌਣ ਮਾਰਦੀ ਗੇੜੇ, ਤੈਨੂੰ ਰੋਕਣ ਵਾਲੇ ਕਿਹੜੇ? ਵੇ ਕਰ ਬਾਬਰੀਆਂ, ਕਿਹੜੇ ਨਾਥ ਦਾ ਚੇਲਾ ਵੇ ਕਰ ਬਾਬਰੀਆਂ, ਕਿਹੜੇ ਨਾਥ ਦਾ ਚੇਲਾ ਵੇ ਕਰ ਬਾਬਰੀਆਂ, ਕਿਹੜੇ ਨਾਥ ਦਾ ਚੇਲਾ ਵੇ ਕਰ ਬਾਬਰੀਆਂ। ਆਜਾ ਕਰਦੀ ਮਾਈ ਬੁੱਢੀ ਕਰਦੇ ਗਊ ਗਾਲ ਚੋਂ ਖੁੱਬੀ। ਆਜਾ ਕਰਦੀ ਮਾਈ ਬੁੱਢੀ ਕਰਦੇ ਗਊ ਗਾਲ ਚੋਂ ਖੁੱਬੀ। ਆਜਾ ਕਰਦੀ ਮਾਈ ਬੁੱਢੀ ਕਰਦੇ ਗਊ ਗਾਲ ਚੋਂ ਖੁੱਬੀ। ਕਰਦੀ ਮਾਤਾ ਬੁੱਢੀ ਕਰਦੇ ਗਊ ਗਾਲ ਚੋਂ ਖੁੱਬੀ। ਵੇ ਕਰ ਬਾਬਰੀਆਂ, ਕਿਹੜੇ ਨਾਥ ਦਾ ਚੇਲਾ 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 ਵੇ ਕਰ ਬਾਬਰੀਆਂ।
ਲੈ ਵੀ ਪੁੱਤ,
ਜੈਕਾਰਾ ਬਾਬੇ ਜਹਾਜ਼ ਵਾਲੇ ਦਾ।
ਜੈ ਹੋ। ਦਰਬਾਰ ਕੀ ਜੈ।
ਬਹਿ ਜਾਓ ਮੇਰਾ ਪੁੱਤ, ਬੈਠੋ ਬੈਠੋ। ਸੋ ਆਪਾਂ ਅੱਜ ਪੁੱਛਾਂ ਨਹੀਂ ਪੁੱਤ, ਆਪਾਂ ਅੱਜ ਵੱਟ ਕੱਢਣੇ ਆ, ਵੱਟ ਪਤਾ ਲੱਗ ਜੇ ਲੋਕਾਂ ਨੂੰ ਵੀ ਜਹਾਜ਼ ਵਾਲਾ ਬਾਬਾ ਆਇਆ। ਪੁੱਤ ਮੈਂ ਸਾਰੀ ਦੁਨੀਆ ਕੈਨੇਡਾ, ਬਰੈਂਪਟਨ, ਸਰੀ, ਐਬਸਫੋਰਡ, ਕੈਲਗਰੀ, ਐਡਮਿੰਟਨ, ਵਿਨੀਪੈਗ, ਮੈਂ ਕਹਿੰਦਾ ਪੁੱਤ ਨਾਗਰਾ ਫਾਲ ਤੱਕ ਤੁਹਾਡੇ ਚੇਲੇ ਬੈਠੇ ਆ।
ਹਾਂ ਬਾਬਾ। ਹਾਂ ਬਾਬਾ। ਹਾਂ ਬਾਬਾ। ਹਾਂ ਬਾਬਾ। ਹਾਂ ਬਾਬਾ। ਹਾਂ ਬਾਬਾ। ਜਿਉਂਦੀ ਰਹਿ।
ਜੈ ਹੋ, ਜੈ ਹੋ,
ਬਾਕੀ ਬਈ ਤੁਹਾਨੂੰ ਪਤਾ ਅੱਜ ਕੱਲ ਬਾਬਿਆਂ ਤੇ ਬਹੁਤ ਤਵਾ ਲਾਉਂਦੇ ਆ। ਇਹ ਸਾਰੇ ਘੋਰੀ ਆ ਜਿਹੜੇ ਬਾਬਿਆਂ ਤੇ ਤਵਾ ਲਾਉਂਦੇ ਆ। ਬਾਬਿਆਂ ਨੇ ਤਾਂ ਸਾਡੇ ਵਰਗਿਆਂ ਨੇ ਦੁਨੀਆ ਤਾਰੀ ਆ।
ਜੈ ਹੋ, ਜੈ
ਹਾਂ, ਸੋ ਆ ਬੈਠੀ ਆ ਕੁੜੀ, ਪਹਿਲੇ ਦਿਨ ਯਾਦ ਆ ਪੁੱਤ ਜਦੋਂ ਆਈ ਸੀ ਡੇਰੇ ਤੇ?
ਹਾਂ ਬਾਬਾ, ਤੁਸੀਂ ਸੱਟਾ ਦਿੱਤਾ ਸੀ ਮੈਨੂੰ।
ਤੇ ਫੇਰ ਆ ਹਾਂ, ਹੁਣ ਤੈਨੂੰ ਕਾਰ ਲੈ ਕੇ ਦੇਣੀ ਆ ਤੇ ਕੈਨੇਡਾ ਵੀ ਪਹੁੰਚਣਾ।
ਆ ਦੇਖ ਲਓ, ਐਡੀ ਕੋਠੀ ਪਾ ਲਈ ਮੈਂ। ਮੈਂ ਫੋਰਚੂਨਰ ਲੈਣੀ ਆ ਬਾਬਾ।
ਮੈਂ ਕਹਿੰਦਾ ਬਾਈ ਤੈਨੂੰ ਆਹ ਦੂਜੀ ਲੈ ਦੂੰਗਾ ਡਿਫੈਂਡਰ।
ਲੈ ਮਾਰਨੀ ਨਾ ਬਾਬਾ ਫੇਰ।
ਹਾਂ ਚਲੋ ਚੱਲੀ ਬਾਬਾ।
ਉਹ ਕਿਹੜੇ ਨਾਥ ਦਾ ਚੇਲਾ ਵੇ ਗੜ ਬਾਵਲਿਆ, ਕਿਹੜੇ ਨਾਥ ਦਾ ਚੇਲਾ ਵੇ ਗੜ ਬਾਵਲਿਆ, ਕਿਹੜੇ ਨਾਥ ਦਾ ਚੇਲਾ ਵੇ, ਕਿਹੜੇ ਨਾਥ ਦਾ ਚੇਲਾ ਵੇ ਗੜ ਬਾਵਲਿਆ, ਕਿਹੜੇ ਨਾਥ ਦਾ ਚੇਲਾ ਵੇ ਗੜ ਬਾਵਲਿਆ, ਬਾਵਲਿਆ ਕਿਹੜੇ ਨਾਥ ਦਾ।
ਅੱਛਾ ਮੈਨੂੰ ਇੱਕ ਗੱਲ ਦੱਸ ਪੁੱਤ, ਪਿੰਡੇ ਤੇ ਨੀਲ ਕਿਹਦੇ ਪੈਂਦੇ ਆ?
ਹਾਂ ਬਾਬਾ ਜੀ। ਮੇਰਾ ਹੀ ਭਾਈ ਦਿਆ ਬਾਬਾ।
ਨੀਲ ਪੈਂਦੇ ਆ?
ਹਾਂ ਬਾਬਾ ਜੀ।
ਘਰ ਦੇ ਵਿੱਚ ਕੋਈ ਮੀਟ ਦਾ ਟੁਕੜਾ ਵੀ ਲੱਭਿਆ?
ਮੈਨੂੰ ਕੱਲ ਹੀ ਮਿਲਿਆਗਾ।
ਲੱਭਿਆ ਨਾ?
ਹਾਂ ਬਾਬਾ।
ਬਸ ਫਿਰ ਚੱਲੀ ਕਰੇ ਬਾਬਾ।
ਹੁਣ ਸਾਧ ਪਰੌਠੇ ਮੰਗਦਾ ਰੌਲਾ ਪੈ ਗਿਆ ਗੱਦੀ ਦਾ। ਹੁਣ ਸਾਧ ਪਰੌਠੇ ਮੰਗਦਾ ਰੌਲਾ ਪੈ ਗਿਆ ਗੱਦੀ ਦਾ। ਪੈ ਗਿਆ ਗੱਦੀ ਦਾ, ਰੌਲਾ ਪੈ ਗਿਆ ਗੱਦੀ ਦਾ। ਪੈ ਗਿਆ ਗੱਦੀ ਦਾ, ਰੌਲਾ ਪੈ ਗਿਆ ਗੱਦੀ ਦਾ। ਤੇਰਾ ਸਾਧ ਪਰੌਠੇ ਮੰਗਦਾ ਰੌਲਾ ਪੈ ਗਿਆ ਗੱਦੀ ਦਾ। ਤੇਰਾ ਸਾਧ ਪਰੌਠੇ ਮੰਗਦਾ ਰੌਲਾ ਪੈ ਗਿਆ ਗੱਦੀ ਦਾ। ਤੇਰਾ ਸਾਧ ਪਰੌਠੇ ਮੰਗਦਾ ਰੌਲਾ ਪੈ ਗਿਆ ਗੱਦੀ ਦਾ।
ਪੁੱਤ ਮੈਨੂੰ ਇੱਕ ਗੱਲ ਸੱਚ ਦੱਸੀ, ਆ ਤੇਰੇ ਨਾਲ ਇੱਕ ਬਜ਼ੁਰਗ ਮਾਂ ਖੜੀ ਆ, ਕੌਣ ਆ ਇਹ?
ਹਾਂ ਬਾਬਾ। ਮੈਨੂੰ ਤਾਂ ਨਹੀਂ ਦਿੰਦੀ ਬਾਬਾ।
ਜੇ ਤੁਹਾਨੂੰ ਦਿਸਣ ਲੱਗ ਗਈ ਫਿਰ ਸਾਡੇ ਵਰਗੇ ਬਾਬਿਆਂ ਨੂੰ ਕਿਹਨੇ ਮੰਨਣਾ? ਹਾਂ ਮਾਤਾ। ਅੱਛਾ, ਆ ਪ੍ਰਿਤਪਾਲ ਕੌਣ ਆ ਭਾਈ?
ਬਾਬਾ ਉਰੇ ਆ ਕੇ ਸੁਣ।
ਅੱਛਾ, ਕਿੱਥੇ ਆ ਭਾਈ ਪ੍ਰਿਤਪਾਲ ਹੁਣ?
ਹਾਂ ਬਾਬਾ ਜੀ। ਉਹ ਤਾਂ ਹੁਣ ਹਰੰਪੇ ਤੇ ਗਿਆ ਵਿਆ।
ਹੜੰਬੇ ਤੇ ਗਿਆ। ਅੱਛਾ ਹਾਂ ਬੇਬੇ, ਹੋਰ ਕੀ ਕਹਿੰਦੀ ਐ? ਅੱਛਾ ਠੀਕ ਆ। ਆਹ ਕੋਈ ਮਹੀਨਾ ਡੇਢ ਮਹੀਨੇ ਦੇ ਵਿੱਚ ਵਿੱਚ ਘਰੇ ਕੋਈ ਪ੍ਰਸ਼ਾਦ ਦੇ ਕੇ ਗਿਆ ਹੋਵੇ?
ਮੈਨੂੰ ਨਹੀਂ ਪਤਾ ਬਾਬਾ ਜੀ।
ਨਿਸ਼ਾਨੇ ਤੇ ਮਾਰਾਂ ਫਿਰ ਤੀਰ, ਕੌਣ ਆ ਨਾ ਦੱਸਾਂ?
ਦੱਸ ਦੋ ਤੁਸੀਂ।
ਚੱਲੀ ਬਾਬਾ।
ਉਹ ਬੱਲੇ ਬੱਲੇ ਬਜ਼ੁਰਗਾ ਤੇਰੇ ਵੇ ਤੇਰੀ ਕੌਣ ਮਾਰਦੀ ਗੇੜੇ। ਬੱਲੇ ਬੱਲੇ ਬਜ਼ੁਰਗਾ ਤੇਰੇ, ਆ ਬੱਲੇ ਬੱਲੇ ਬਜ਼ੁਰਗਾ ਤੇਰੇ ਵੇ ਤੇਰੀ ਕੌਣ ਮਾਰਦੀ ਗੇੜੇ। ਰੌਲਾ ਪੈ ਗਿਆ ਗੱਡੀ ਦਾ, ਤੇਰਾ ਸਾਧ ਕਰਾਉ ਦੇ, ਸਾਧ ਕਰਾਉ ਦੇ, ਸਾਧ ਕਰਾਉ ਦੇ ਮੰਤਰੀ, ਰੌਲਾ ਪੈ ਗਿਆ ਗੱਡੀ ਦਾ, ਤੇਰਾ ਸਾਧ ਕਰਾਉ ਦੇ ਮੰਤਰੀ, ਰੌਲਾ ਪੈ ਗਿਆ ਗੱਡੀ ਦਾ, ਤੇਰਾ ਸਾਧ ਕਰਾਉ ਦੇ।
ਰੌਲਾ ਤਾਂ ਬਾਬਾ ਹੁਣ ਗੱਡੀ ਦਾ ਹੈ।
ਸਰਜੀਤ ਕੌਰ ਕੌਣ ਹੈ?
ਸਰਜੀਤ ਕੌਰ ਆ ਨਾਲ ਦੀ ਗੁਆਂਢਣੀ ਆ ਬਾਬਾ।
ਬਸ ਫਿਰ ਭੁਜੀਆ ਬਦਾਣਾ ਦੇ ਕੇ ਗਈ ਸੀ ਘਰੇ ਕੌਲੀ ਚ ਪਾ ਕੇ।
ਹਾਂ, ਦੇ ਕੇ ਗਈ ਸੀ ਬਾਬਾ ਜੀ।
ਹਾਂ, ਅਗਲੇ ਦਿਨ ਹੀ ਘਰੇ ਲੜਾਈ ਪਈ ਪ੍ਰਿਤਪਾਲ ਨਾਲ, ਜਿੱਤ ਗਏ ਜਿੱਤੀ ਹੋਏ, ਸੱਚ ਹੈ?
ਮੈਂ ਕਹਿੰਦੀ ਹਾਂ ਪੂਰੀ ਲੜਾਈ ਹੋਈ ਬਾਬਾ ਜੀ।
ਹਾਂ, ਤਾਰ ਦਈਏ।
ਤਾਰ ਦਾ ਬਾਬਾ ਜੀ।
ਮੈਨੂੰ ਤਾਂ ਐਂ ਲੱਗਦਾ ਬੇਬੇ ਕਹਿੰਦੀ ਇਹਨੇ ਕੈਨੇਡਾ ਜਾਣਾ ਆਹੀ ਮਹੀਨੇ ਦੇ ਵਿੱਚ ਵਿੱਚ।
ਮੈਂ ਜਾਣਾ ਬਾਬਾ ਜੀ।
ਭੇਜ ਦਈਏ, ਬਾਰੀ ਨੂੰ ਹੱਥ ਪਵਾ ਦਈਏ।
ਵੀਜ਼ਾ ਲਵਾ ਦੇ ਬਾਬਾ ਜੀ ਮੇਰਾ।
ਵੀਜ਼ਾ ਤਾਂ ਤੇਰਾ ਆ ਗਿਆ ਜਾਣ, ਆ ਬੈਠਾ, ਬਸ ਬਹਿਣ ਵਾਲੀ ਬਣ ਪੁੱਤ।
ਬਾਬਾ ਮੇਰੀ ਗੱਲ ਸੁਣ, ਮੈਂ ਮੂਹਰਲੀ ਟਾਕੀ ਜਾਣਾ।
ਮੈਂ ਕਹਿੰਦਾ ਬਿਜ਼ਨਸ ਕਲਾਸ ਟਿਕਟ ਲੈ ਕੇ ਦੇਵਾਂਗਾ। ਚੱਲੀ ਬਾਬਾ।
ਆਜਾ ਕਰਦੀ ਮਾਈ ਬੁੱਢੀ ਕਰਦੇ ਗਊ ਦਾ ਘਿਓ ਪੂਰੀ। ਆਜਾ ਕਰਦੀ ਮਾਈ ਬੁੱਢੀ ਕਰਦੇ ਗਊ ਦਾ ਘਿਓ ਪੂਰੀ। ਰੌਲਾ ਪੈ ਗਿਆ ਗੱਡੀ ਦਾ, ਤੇਰਾ ਸਾਧ ਕਰਾਓ ਦੇ, ਸਾਧ ਕਰਾਓ ਦੇ, ਸਾਧ ਕਰਾਓ ਦੇ।
ਅੱਛਾ ਪੁੱਤ, ਜਦੋਂ ਕੈਨੇਡਾ ਜਾਣਾ ਬਰੈਂਪਟਨ ਦੇ ਵਿੱਚ, ਉੱਥੇ 45 ਡੈਸਕ ਡਰਾਈਵ ਵੱਜਦੀ ਹੈ, ਪਲਾਜ਼ਾ ਬਣਿਆ 6 ਨੰਬਰ ਯੂਨਿਟ ਤੇ ਇੱਕ ਉੱਥੇ ਆਪਣਾ ਖੁੱਲਿਆ ਵਾ ਪਾਨ ਵਾਲਿਆਂ ਦੀ ਦੁਕਾਨ।
ਹਾਂ ਬਾਬਾ ਜੀ। ਹਾਂ ਬਾਬਾ ਜੀ। ਹਾਂ ਬਾਬਾ ਜੀ। ਹਾਂ ਬਾਬਾ ਜੀ।
45 ਡੈਸਕ ਡਰਾਈਵ 6 ਨੰਬਰ ਯੂਨਿਟ ਤੇ ਜਾ ਕੇ ਉੱਥੋਂ ਕੁਝ ਵੀ ਪੂਰੀਆਂ ਛੋਲੇ ਖਾ ਲਈ, ਤੇਰੀ ਪੀਆਰ ਆ ਤੇ ਨਾਲ ਬਹਿ ਜਾ, ਚੜ੍ਹਦੀ ਕਲਾ ਰੱਖੂਗਾ ਬਾਬਾ।
ਠੀਕ ਹੈ ਬਾਬਾ ਜੀ। ਜੈ ਹੋ।
ਜੈ ਬਾਬਾ ਜੀ।
ਬਹਿ ਜਾ ਪੁੱਤ। ਅੱਛਾ, ਇੱਕ ਗੱਲ ਆ ਪੁੱਤ, ਬਾਬੇ ਤੁਹਾਡੇ ਘਰੇ ਆਏ ਐ, ਚੌਂਕੀ ਲਾਉਣ ਆਏ ਐ।
ਜੈ ਹੋ, ਜੈ ਹੋ ਬਾਬਾ।
ਕੋਈ ਵੀ ਜਿੰਨੀ ਸੰਗਤ ਬੈਠੀ ਆ, ਝੂਠ ਹੋਏ ਬਾਬਿਆਂ ਨੂੰ ਦੱਸ ਦਿਓ, ਠੀਕ ਆ? ਜਰਦਾ ਹੀ ਮਾਲੀ,
ਤੁਸੀਂ ਜਾਣੀ ਜਾਣੋ ਬਾਬਾ ਜੀ।
ਜਰਦਾ ਹੀ ਮਾਲੀ ਚੇਲਿਆ। ਅੱਛਾ, ਹੁਣ ਮੈਨੂੰ ਆਏ ਦੱਸੋ ਵੀ ਕੈਨੇਡਾ ਤੂੰ ਜਾਣਾ?
ਆਏ
ਹਾਂਜੀ ਹਾਂਜੀ ਬਾਬਾ ਜੀ।
ਖੜਾ ਹੋ ਜਾ ਕਰਾਂ। ਚੱਲੀ ਬਾਬੇ ਸੀਰੇ ਬਾਬਾ,
ਮੈਂ
ਚੱਲੀ ਸੀਰੇ ਬਾਬੇ।
ਆਓ ਬੱਲੇ ਬੱਲੇ ਬਜ਼ੁਰਗਾ।
ਤੇਰੇ ਵੇ ਤੇਰੀ ਪੌਣ ਮਾਰਦੀ ਨੇੜੇ। ਬੱਲੇ ਬੱਲੇ ਤੇਰੇ ਤੇਰੀ ਪੌਣ ਮਾਰਦੀ ਨੇੜੇ। ਤੈਨੂੰ ਰੋਕਣ ਵਾਲੇ ਕਿਹੜੇ, ਆ ਜਾ ਹੋ ਕੇ ਦੇ ਨੇੜੇ। ਰੋਕਣ ਵਾਲੇ ਕਿਹੜੇ, ਸਦਾ ਹੋ ਕੇ ਨੇੜੇ। ਰੌਲਾ ਪੈ ਗਿਆ ਗੱਦੀ ਦਾ, ਤੇਰਾ ਸਾਧ ਬੁਲਾਉਂਦੇ, ਸਾਧ ਬੁਲਾਉਂਦੇ, ਸਾਧ ਬੁਲਾਉਂਦੇ ਜੱਟ ਦਾ ਰੌਲਾ ਪੈ ਗਿਆ।
ਅੱਛਾ ਪੁੱਤ, ਕਿਹੜਾ ਪਿੰਡ ਆ ਤੇਰਾ?
ਆਹੀ ਆ ਬਾਬਾ ਜੀ ਬਜੀਤ ਕੇ।
ਅੱਛਾ, ਬਜੀਤ ਕਿਆਂ ਤੋਂ ਆਇਆ, ਠੀਕ ਹੈ।
ਹਾਂਜੀ ਹਾਂਜੀ।
ਸਿਹਤ ਵੀ ਡਾਊਨ ਰਹਿੰਦੀ ਆ?
ਹਾਂਜੀ ਹਾਂਜੀ ਬਾਬਾ ਜੀ।
ਵਿਆਹ ਹੋਇਆ?
ਹਾਂਜੀ ਹਾਂਜੀ।
ਠੀਕ ਹੈ। ਪਰਿਵਾਰ ਕੈਨੇਡਾ 'ਚ ਹੈ?
ਨਹੀਂ, ਇੱਧਰ ਹੀ ਹੈ ਜੀ, ਘਰ ਵਾਲੀ ਕੈਨੇਡਾ ਗਈ।
ਅੱਛਾ, ਘਰ ਵਾਲੀ ਕੈਨੇਡਾ ਗਈ ਵੀ ਆ, ਪਰਿਵਾਰ ਨਹੀਂ ਹੁੰਦਾ ਪੁੱਤ।
ਹਾਂਜੀ ਹਾਂਜੀ ਹਾਂਜੀ।
ਹਾਂ, ਕੈਨੇਡਾ ਜਾਣਾ ਚਾਹੁੰਦਾ?
ਹਾਂਜੀ ਹਾਂਜੀ।
ਭੇਜ ਦਈਏ?
ਭੇਜੋ ਬਾਬਾ ਜੀ, ਪਹਿਲਾਂ ਹੀ ਮੈਂ ਬਹੁਤ ਪੈਸੇ ਖਰਾਬ ਕਰਤੇ ਜੀ। ਤੁਹਾਡੇ ਦੀ ਆਸਾਂ ਨੇ, ਤੁਸੀਂ ਬੇੜੇ ਬੰਨੇ ਲਾਓ।
ਬਸ ਹੁਣ ਬਾਬਿਆਂ ਕੋਲੇ ਵੀ ਬਹੁਤ ਫਿਰਿਆ, ਕਿਸੇ ਨੇ ਕੋਈ ਚੋਗਾ ਨਹੀਂ ਪਾਇਆ।
ਹਾਂਜੀ ਹਾਂਜੀ, ਬਹੁਤ। ਹਾਂਜੀ, ਨਹੀਂ।
ਸਾਰੇ ਬਾਬਿਆਂ ਨੇ ਪੈਸੇ ਲੈ ਕੇ ਕਹਿਤਾ ਵੀ ਵੀਜ਼ਾ ਕਢਾ ਦੂੰ, ਨਿਕਲਿਆ ਨਹੀਂ।
ਹਾਂਜੀ, ਨਹੀਂ ਨਿਕਲੇ ਜੀ।
ਪਰ ਗੱਲ ਸੁਣ ਲੈ, ਤੇਰਾ ਵੀਜ਼ਾ ਕਢਾ ਦਈਏ, ਜਹਾਜ਼ ਦੀ ਵਾਰੀ ਨੂੰ ਹੱਥ ਪਵਾ ਦਈਏ, ਬਾਬਿਆਂ ਨੂੰ ਕੀ ਦੇਂਗਾ?
ਹਾਂਜੀ ਹਾਂਜੀ। ਪਵਾ ਦਿਓ ਜੀ। ਜਿਹੜਾ ਕੁਛ ਆਖੋਗੇ ਜੀ।
ਬਸ ਕੁਛ ਨਹੀਂ, ਬਾਬੇ ਭੁੱਖੇ ਨਹੀਂ ਕਿਸੇ ਚੀਜ਼ ਦੇ, ਆਪਾਂ ਸੇਵਾ ਕਰਨੀ ਹੈ।
ਠੀਕ ਹੈ। ਠੀਕ ਹੈ ਜੀ।
ਜਦੋਂ ਤੇਰਾ ਵੀਜ਼ਾ ਆ ਗਿਆ, ਜਿੱਦੇ ਤੇਰੀ ਸਟਿੱਕਰ ਲੱਗ ਕੇ ਆ ਗਿਆ ਕੈਨੇਡਾ ਦੇ ਵੀਜ਼ੇ ਦਾ, ਉਦੋਂ 4 ਲੱਡੂ ਕਿਸੇ ਦਰਵੇਸ਼ ਨੂੰ ਪਾ ਦੀ, ਕੁੱਤੇ ਨੂੰ, ਤੇ ਇੱਕ ਕੜਕਨਾਥ ਮੁਰਗਾ ਤੇ ਬੋਤਲ ਸ਼ਨੀਚਰਵਾਰ ਨੂੰ 5 ਵਜੇ ਬਾਬਿਆਂ ਕੋਲੇ ਲੈ ਕੇ ਆ ਜੀ, ਕੰਮ ਤੇਰਾ ਹੋ ਜੂ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਚੱਲੀ ਬਾਬਾ ਸੀਰਾ।
ਮੈਂ ਬਾਪੂ ਨੂੰ ਕਹਿ ਸਕਦੀ ਆ, ਬੇਬੇ ਤੋਲਾ ਰੱਖਦੀ ਆ। ਬਾਪੂ ਨੂੰ ਕਹਿ ਸਕਦੀ ਆ, ਬੇਬੇ ਤੋਲਾ ਰੱਖਦੀ ਆ। ਬਾਬਿਆਂ ਦੀ ਰਹਿੰਦੀ ਮੇਰਾ ਵਿਆਹ ਕਰਵਾ ਦੇ ਜੀ ਕਰਦਾ, ਬੇਬੇ ਪਾਬੰਦੀ ਦੇ। ਮੇਰਾ ਵਿਆਹ ਕਰਵਾ ਦੇ ਜੀ ਕਰਦਾ, ਬੇਬੇ ਪਾਬੰਦੀ ਦੇ। ਉਹ ਤੂੰ ਖਾ ਪੀ ਦੁੱਧ ਮਲਾਈਆਂ ਨੀ, ਚੁੰਗਿਆ ਕਰ ਮੱਝਾਂ ਗਾਈਆਂ ਨੀ। ਨੀ ਬਾਪੂ ਦੁੱਧ ਮਲਾਈਆਂ, ਚੁੰਗਿਆ ਕਰ ਮੱਝਾਂ ਗਾਈਆਂ ਨੀ। ਰੋਟੀਆਂ ਕਾਲਿਓ ਬੱਚੇ ਬੰਦ ਨੂੰ ਲਾਗ ਹਾਲਣੇ ਵਾਲੇ।
ਪੌਣ ਥੋੜੀ ਤਾਕੜੀ ਕਰੋ ਉਮੀ, ਆਇਆ ਨਹੀਂ ਕਰੋ ਥੋੜੀ।
ਉਹ ਵੀ ਕਰੂੰਗਾ ਮੈਂ।